ਸਾਡਾ ਮੁੱਖ ਮਕਸਦ ਜਿਹੜਾ ਇਹ ਕਿ ਜੇਕਰ ਇਹ ਮਰੀਜ਼ ਇੱਥੇ ਪਰੇਸ਼ਾਨ ਹੋ ਰਹੇ ਨੇ, ਲੋਕਾਂ ਨੂੰ ਕੋਈ ਦਿੱਕਤ ਆ ਰਹੀ ਹੈ, ਤਾਂ ਅਸੀਂ ਆਪ ਆ ਕੇ ਦੇਖੀਏ, ਇੱਥੇ ਆ ਕੇ ਫੀਵਰ ਸਰਵੇ ਕਰੀਏ, ਕਿਹੜੇ ਕਿਹੜੇ ਘਰਾਂ ਦੇ ਵਿੱਚ ਕਿਹੜੇ ਲੋਕਾਂ ਨੂੰ ਮੁਸ਼ਕਲ ਹੈ ਤੇ ਉਹਨਾਂ ਦੇ ਲੋੜੀਂਦੇ ਟੈਸਟ ਜਿਹੜੇ ਆ ਕਰੀਏ। ਤੇ ਜੇਕਰ ਕੋਈ, ਕਿਉਂਕਿ ਇਹ ਸਾਰੇ ਮਰੀਜ਼ ਜਿਹੜੇ ਆ ਇਹ ਸ਼ੱਕੀ ਡੇਂਗੂ ਦੇ ਮਰੀਜ਼ ਆ। ਮੈਂ ਤੁਹਾਡੇ ਰਾਹੀਂ ਇੱਕ ਇਹ ਜਾਣਕਾਰੀ ਸਾਂਝੀ ਕਰੂੰਗਾ ਕਿ ਜਿਹੜਾ ਆਪਾਂ ਡੇਂਗੂ ਜਾਂ chikungunya ਕਹਿੰਦੇ ਆ, ਇਹਦਾ ਜਿਹੜਾ ਪੁਖਤਾ ਟੈਸਟ ਸਰਕਾਰ ਵੱਲੋਂ ਨੋਟੀਫਾਈ ਕੀਤਾ ਹੈ, ਉਹ ਸਿਰਫ ਤੇ ਸਿਰਫ ਇੱਕ ਅਲਾਈਜ਼ਾ ਟੈਸਟ ਹੈ, ਜਿਹੜਾ ਸਾਡੇ ਸਾਰੇ ਸਰਕਾਰੀ ਹਸਪਤਾਲਾਂ 'ਚ, ਸਿਹਤ ਸੰਸਥਾਵਾਂ 'ਚ ਮੁਫਤ ਹੁੰਦਾ ਹੈ। ਸਾਡੇ ਕੋਲ ਸਰਦੂਲਗੜ੍ਹ ਭਾਵੇਂ ਟੈਸਟ ਨਹੀਂ ਹੁੰਦਾ, ਪਰ ਅਸੀਂ ਆਪਦੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਉਹ ਟੈਸਟ ਦਾ ਸੈਂਪਲ ਮਰੀਜ਼ ਦਾ ਲੈਂਦੇ ਹਾਂ ਤੇ ਮਾਨਸੇ ਤੋਂ ਟੈਸਟ ਕਰਾ ਕੇ ਅਗਲੇ ਦਿਨ ਰਿਪੋਰਟ ਦਿੰਦੇ ਹਾਂ। ਇਹ ਟੈਸਟ ਜਿਹੜਾ ਜਦੋਂ ਇਹ ਪੋਜ਼ੀਟਿਵ ਆਉਂਦਾ ਹੈ, ਉਦੋਂ ਹਰ ਪ੍ਰਾਈਵੇਟ ਡਾਕਟਰ, ਹਰ ਜਿਹੜਾ ਸਿਹਤ ਅਦਾਰਾ, ਉਹਦਾ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਜਿਹੜਾ ਐਪੀਡੈਮੀਓਲੋਜੀਕਲ ਐਕਟ ਜਿਹੜਾ ਉਹਦੀ ਧਾਰਾ ਅਧੀਨ, ਜਿਵੇਂ ਆਪਾਂ ਟੀਬੀ ਜਾਂ ਹੋਰ ਦੇ ਮਰੀਜ਼ਾਂ ਨੂੰ ਲੁਕੋ ਕੇ ਨਹੀਂ ਰੱਖ ਸਕਦੇ, ਤੇ ਇਸ ਮਰੀਜ਼ ਨੂੰ ਵੀ ਉਸ ਹਸਪਤਾਲ ਨੇ, ਉਸ ਡਾਕਟਰ ਨੇ ਨੋਟੀਫਾਈ ਕਰਨਾ ਹੁੰਦਾ, ਸਿਹਤ ਵਿਭਾਗ ਨੂੰ ਸਾਨੂੰ ਦੱਸਣਾ ਹੁੰਦਾ ਕਿ ਆਹ ਹਲਕਾ, ਆਹ ਏਰੀਆ 'ਚ ਆਹ ਮਰੀਜ਼ ਨੂੰ ਡੇਂਗੂ ਹੈ। ਤੇ ਤੁਰੰਤ ਸਾਡੀ ਟੀਮ ਜਿਹੜੀ ਹੈ, ਅਸੀਂ ਉਹ ਚੱਪਾ ਚੱਪਾ ਜਿਹੜਾ ਮੈਪ ਕੀਤਾ ਮੈਪ ਕੀਤਾ ਹੋਇਆ, ਉੱਥੋਂ ਦੇ ਜਿਹੜੇ ਹੈਲਥ ਵਰਕਰ ਆ ਉੱਥੇ ਪਹੁੰਚਦੇ ਆ, ਉੱਥੇ ਸੌ ਘਰਾਂ ਦਾ ਆਸੇ-ਪਾਸੇ ਸਰਵੇ ਕਰਦੇ ਆ ਵੀ ਕਿੰਨੇ ਲੋਕ ਪੀੜਤ ਨੇ, ਉਹਨਾਂ ਦਾ ਟੈਸਟ ਕਰਦੇ ਆ। ਤੇ ਉੱਥੇ ਅਸੀਂ ਮਤਲਬ ਜ਼ਾਹਰਾ ਤੌਰ ਤੇ ਪੰਪ ਨਾਲ ਜਾਂ ਮਸ਼ੀਨਾਂ ਨਾਲ ਫੋਗਿੰਗ ਤੇ ਸਪਰੇਅ ਕਰਕੇ ਮੱਛਰ ਜਿਹੜਾ ਉੱਥੋਂ ਦਾ ਮਾਰਦੇ ਆ, ਕਿਉਂਕਿ ਉਹ ਏਰੀਆ ਵਾ ਜਿੱਥੇ ਉਸ ਵਿਅਕਤੀ ਨੂੰ ਡੇਂਗੂ ਜਿਹਨੂੰ ਹੋਇਆ ਜਾਂ chikungunya ਹੋਇਆ, ਉਹਨੂੰ ਕੱਟਿਆ ਹੋਇਆ ਮੱਛਰ ਉੱਥੇ ਉਹ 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 ਜਿਹੜਾ ਆ ਉਹ ਵਾਇਰਸ ਦੇ ਜੀਵਾਣੂ ਨਾਲ ਬਣਿਆ ਮੱਛਰ ਹੈ ਤੇ ਉਹਨੂੰ ਮਾਰਨਾ ਜ਼ਰੂਰੀ ਹੈ। ਸਾਰਾ ਮੱਛਰ ਜਿਹੜਾ ਵਾ ਉਹ ਡੇਂਗੂ ਵਾਲਾ ਮੱਛਰ ਨਹੀਂ ਹੈ। ਜਦੋਂ ਤੱਕ ਡੇਂਗੂ ਵਾਲੇ ਵਿਅਕਤੀ ਨੂੰ ਉਹ ਡੇਂਗੂ ਵਾਲਾ ਮੱਛਰ ਕੱਟੇਗਾ, ਫਿਰ ਹੀ ਉਹ ਅੱਗੇ ਜਾ ਕੇ ਡੇਂਗੂ ਫੈਲਾਏਗਾ, ਨਹੀਂ ਤਾਂ ਉਹ ਸਟਰਾਈਲ ਮੱਛਰ ਆ, ਤੁਰਿਆ ਫਿਰਦਾ ਕੋਈ ਨਹੀਂ। ਉਹਦੀ ਜਿਹੜੀ ਸਾਫ਼ ਸਫਾਈ ਹੈ, ਉਹਦੇ ਵਾਸਤੇ ਮੇਰੀ ਪਬਲਿਕ ਨੂੰ ਗੁਜ਼ਾਰਿਸ਼ ਹੈ ਕਿ ਇਹ ਡੇਂਗੂ ਦਾ ਜਿਹੜਾ ਮੱਛਰ ਹੈ, ਬਹੁਤ ਹੀ ਇੱਕ ਲਗਜ਼ਰੀ, ਬਹੁਤ ਹੀ ਇੱਕ ਆਰਾਮ ਪਸੰਦ, ਬਹੁਤ ਹੀ ਇੱਕ ਮਤਲਬ ਜਿਹੜਾ ਪਾਲਤੂ ਮੱਛਰ ਹੈ। ਇਹ ਜੇ ਕਿਸੇ ਵਿਅਕਤੀ ਨੂੰ ਵੀ ਡੇਂਗੂ ਜਾਂ chikungunya ਹੁੰਦਾ ਹੈ, ਉਹ ਮੰਨ ਲਵੇ ਵੀ ਉਹਨੂੰ ਉਹਦੇ ਪਾਲਤੂ ਕੁੱਤੇ ਵਾਂਗੂ ਉਹਦੇ ਆਪਦੇ ਘਰੇ ਹੋਏ ਪਾਲੇ ਹੋਏ ਮੱਛਰ ਨੇ ਵੱਢਿਆ ਹੈ, ਕਿਉਂਕਿ ਇਹ ਮੱਛਰ ਬਾਹਰੋਂ ਨਹੀਂ ਆਉਂਦਾ। ਤੁਸੀਂ ਤੁਹਾਡੇ ਜਿਹੜੇ ਏਸੀ ਵਾਲੇ ਘਰ ਜਾਂ ਹੋਰ ਠੰਡੀਆਂ ਥਾਵਾਂ, ਆਰਾਮ ਦੇ ਨਾਲ ਉੱਥੇ ਬੈਠਦਾ ਹੈ ਪਰਦਿਆਂ ਦੇ ਓਹਲੇ, ਜ਼ਿਆਦਾ ਉੱਚਾ ਉੱਡਦਾ ਨਹੀਂ ਹੈ। ਦੁਪਹਿਰ ਨੂੰ ਸਰਕਾਰੀ ਬਾਬੂਆਂ ਵਾਂਗੂ ਆਰਾਮ ਕਰਦਾ ਹੈ, ਸੇਠਾਂ ਵਾਂਗੂ, ਤੇ ਸਵੇਰੇ ਸ਼ਾਮ ਦੋ ਦੋ ਘੰਟੇ ਕੰਮ ਕਰਦਾ ਹੈ। ਤੇ ਇਸ ਕਰਕੇ ਇਹ ਮੱਛਰ ਜਿਹੜਾ ਉਹ ਨਾ ਪਣਪੇ, ਸਾਡੀ ਸਰਕਾਰ ਨੇ ਪ੍ਰੋਗਰਾਮ ਦਿੱਤਾ ਹੋਇਆ ਤੇ ਉਹਦੇ ਵਿੱਚ ਸਿਹਤ ਮਹਿਕਮੇ ਵੱਲੋਂ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ।